ਕੌਣ ਆ ਗਿਆ? ਦੁੱਗ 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 ਕਬੱਡੀ ਦਾ।
ਦੁੱਗ ਦੁੱਗ ਵੀ ਆ ਗਿਆ।
ਖੁਸ਼ੀ ਆ ਗਿਆ। ਤੇ ਛੰਨਾ ਵਾਲਾ ਭੂਰੀ ਆ ਗਿਆ, ਜ਼ੋਰਦਾਰ ਤਾੜੀਆਂ।
ਚੜ੍ਹਦੇ ਤੋਂ ਚੜ੍ਹਦੇ ਮੱਲ ਕਹਿੰਦੇ ਲੰਡੇ ਗਏ ਚ ਆ ਗਏ ਐ, ਵੱਡੇ ਵੱਡੇ ਸਟਾਰ ਆ ਗਏ ਐ। ਛੰਨਾ ਵਾਲਾ ਭੂਰੀ ਆ ਗਿਆ, ਖੀਰਾ ਵਾਲੀਆ ਬੁਲਟ ਆ ਗਿਆ।
ਕੌਣ ਆ ਗਿਆ? ਦੁੱਗ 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 ਕਬੱਡੀ ਦਾ।
ਦੁੱਗ ਦੁੱਗ ਵੀ ਆ ਗਿਆ।
ਖੁਸ਼ੀ ਆ ਗਿਆ।
ਇੱਕ ਬੇਨਤੀ ਵੀ, ਜੇ ਅੱਜ ਦੇ ਪਲੇਅਰ ਵਧੀਆ ਲੱਗੇ, ਇੱਕ ਵਾਰੀ ਲੰਡੇ ਕਹਿ ਤਾੜੀਆਂ ਵਾਲੇ।
ਖੁਸ਼ੀ ਆ ਗਿਆ। ਆਓ ਪਿਆਰ ਦੇ ਹੱਥ ਜੇ ਹਿਲਾ ਕੇ ਦੁੱਗਾ ਵਾਲਾ ਗਿੱਲ ਕਰਦਾ ਫਿਰਦਾ, ਉਹ ਬੱਲੇ ਜਾਣ ਜੋਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਖੁਸ਼ੀ ਦੇ ਲਈ।
ਇਧਰ ਛੰਨਾ ਵਾਲਾ ਭੂਰੀ ਆ ਗਿਆ, ਇੱਕ ਵਾਰੀ ਤਾੜੀਆਂ ਇਹਦੇ ਲਈ ਵੀ ਵੀਰੇ।
ਇੱਕ ਤਾੜੀ ਬੁਲਟ ਖੀਰਾਂ ਵਾਲੀਏ ਲਈ ਲਵੀ, ਖੀਰਾਂ ਵਾਲੀਆ ਕਰ ਫਤਿਹ ਸਾਂਝੀ। ਮਾਰ ਕਦੇ ਨਹੀਂ ਖਾਂਦੇ ਮਿੱਤਰੋ ਚੰਡੇ ਮੰਗੀ ਦੇ ਚੇਲੇ। ਆ ਕਾਲੇ ਸੰਘਿਆਂ ਵਾਲਾ ਅੱਜ ਫਿਰ ਲੁੱਟਦਾ ਫਿਰਦਾ ਮੇਲੇ। ਖੀਰਾਂ ਵਾਲੀਏ ਬੁਲਟ ਲੋਕੀ ਦੁੱਗ ਦੁੱਗ ਨੇ ਉਹ ਕਹਿੰਦੇ ਲੰਡੇਕੇ ਦੇ ਕੱਪ ਤੇ
ਆ ਵੇਖ ਲਲਕਰੇ ਪੈਂਦੇ, ਲੰਡੇ ਕਹਿੰਦੇ ਕੱਪ ਦੇ ਉੱਤੇ ਆ ਵੇਖ ਲਲਕਰੇ ਪੈਂਦੇ। ਇੱਕ ਮੇਰੀ ਬੇਨਤੀ ਹੈ, ਬਹੁਤ ਸਾਰੇ ਸੱਜਣ ਜਿਹੜੇ ਸਾਡੇ ਭਰਾ ਨੇ ਆਏ ਐ, ਟੀਮਾਂ ਦੇ ਨਾਲ ਆਏ ਆ, ਪਰ ਗਰਾਊਂਡ ਦਾ ਇੱਕੋ ਇੱਕ ਰੂਲ ਹੈ ਵੀ ਇੱਕ ਟੀਮ ਦਾ ਇੱਕੋ ਹੀ ਨਾਲ ਜਿਹੜਾ ਸੱਜਣ ਉਹ ਗਰਾਊਂਡ ਦੇ ਵਿੱਚ ਰਹੂਗਾ, ਬਾਕੀ ਸਾਰੇ ਮੇਰੇ ਭਰਾ ਇਧਰਲੇ ਪਾਸੇ ਆ ਜਾਣ। ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੰਨੇ ਵੀ ਸਾਡੇ ਟੀਮਾਂ ਦੇ ਨਾਲ ਸੱਜਣ ਆਏ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ ਵੀ ਇੱਕ ਸਾਈਡ ਤੇ ਹੋ ਕੇ ਬੈਠ ਜਾਈਏ। ਗਰਾਊਂਡ ਦੇ ਵਿੱਚ ਸਿਰਫ ਇੱਕੋ ਹੀ ਕੋਚ, ਟੀਮ ਦਾ ਮੈਨੇਜਰ ਕੋਚ ਜਾਊਗਾ। ਇਹ ਸਾਡੀ ਬੇਨਤੀ। ਛੰਨਾ ਵਾਲਾ ਭੂਰੀ ਅੱਜ ਮੇਲੇ ਤੇ ਪੁੱਜਿਆ, ਬਾਈ ਕਰਮਪਾਲ ਨੇ ਮਾਣ ਬਖਸ਼ਿਆ।
ਲੈ ਵੀ ਸ਼ਰਨਿਆ ਕਰ ਫਤਿਹ ਸਾਂਝੀ, ਜਿਹੜੇ ਨੂੰ ਅੱਜ ਦੇ ਮੇਲੇ ਤੇ ਵੱਡੀ ਗੱਡੀ ਦਿੱਤੀ ਜਾਣੀ ਆ, ਇਹਦੇ ਲਈ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ।
ਫਾਰਚੂਨਰ ਦਿੱਤੀ ਜਾਣੀ ਹੈ ਡੱਗੋ ਵਾਲੇ ਸ਼ਰਨੇ ਨੂੰ। ਪਿਛਲੇ ਪੰਦਰਾਂ ਸਾਲਾਂ ਤੋਂ ਤੋਤੀ ਬੋਲਦੀ ਆ ਰਹੀ ਹੈ। ਚੂੜ ਚੱਕੀਆ ਪੱਪੂ ਵੀ ਆਇਆ ਹੈ। ਲੈ ਵੀ ਪੱਪੂ ਬਾਈ ਆਈ ਥੋੜੇ ਕਦਮ ਚੱਲ ਕੇ ਗਰਾਊਂਡ ਦੇ ਵੱਲ। ਲੈ ਵੀ ਦਰਸ਼ਕ ਵੀਰੋ, ਚੂੜ ਚੱਕੀਏ ਪੱਪੂ ਲਈ ਕਰੀ ਤਾੜੀਆਂ ਮਾਰਿਓ ਜ਼ੋਰਦਾਰ। ਤੇ ਨਾਲ ਕਾਲਾ ਲੰਡੇ ਕੇ ਵਾਲਾ ਹੈ। ਲੰਡੇ ਕੇ ਦਾ ਕਾਲਾ ਵੀ ਚੋਟੀ ਦਾ ਜਾਫੀ ਹੈ। ਲੈ ਵੀ ਕਾਲੇ ਵੀਰੇ ਆ, ਸੰਗਤ ਤੋਂ ਪਿਆਰ ਕਬੂਲ, ਇੱਕ ਵਾਰੀ ਕਾਲੇ ਨੇ ਵੀ ਤਾੜੀਆਂ ਮਾਰਿਓ ਜ਼ੋਰਦਾਰ। ਇਹ ਸਾਡੀ ਖੇਡ ਕਬੱਡੀ ਦੇ ਵੱਡੇ ਸਟਾਰ ਨੇ, ਇਹਨਾਂ ਭਰਾਵਾਂ ਦਾ ਇੱਥੇ ਆਉਣ ਦੇ ਧੰਨਵਾਦ। ਜੋ ਕਬੱਡੀ ਚੂੜ ਚੱਕੀਆ ਪੱਪੂ ਖੇਡ ਗਿਆ, ਉਹ ਦੁਨੀਆ ਦੇ ਵਿੱਚ ਰਿਕਾਰਡ ਹੈ। ਜਿਹੜੇ ਪੁਰਾਣੇ ਦਰਸ਼ਕ ਨੇ, ਪੁਰਾਣੇ ਲੋਕ ਨੇ, ਪੁਰਾਣੇ ਖੇਡ ਪ੍ਰੇਮੀ ਨੇ, ਉਹ ਜਾਣਦੇ ਵੀ ਚੂੜ ਚੱਕਿਆ ਪੱਪੂ ਕਿੱਦਾਂ ਦਾ ਜਾਫੀ ਸੀਗਾ ਤੇ ਕਿੱਦਾਂ ਦੇ ਜੱਫੇ ਲਾਏ ਹੈ। ਨਾਲ ਸਾਡਾ ਵੀਰ ਕਾਲਾ ਲੰਡੇ ਕੇ ਹੈ। ਇਹਨਾਂ ਵੀਰਾਂ ਦੇ ਇੱਥੇ ਆਉਣ ਦੇ ਧੰਨਵਾਦ, ਜੀ ਆਇਆਂ ਨੂੰ, ਮੋਸਟ welcome, ਕਿਉਂਕਿ ਵੱਡਾ ਕੱਪ ਹੈ ਤੇ ਪੁਰਾਣੇ ਵੱਡੇ ਵੱਡੇ ਸਟਾਰਾਂ ਦਾ ਵੀ ਇੱਥੇ ਮਾਨ ਸਨਮਾਨ ਕੀਤਾ ਜਾਣਾ, ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਆਖਾਂਗੇ ਪੱਪੂ ਚੂੜ ਚੱਕੀਆ ਤੇ ਕਾਲਾ ਸਾਡਾ ਵੀ ਲੰਡੇ ਕੇ, ਇਹਨਾਂ ਭਰਾਵਾਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।